ਲਓ ਜੀ, ਕਹਿੰਦੇ ਗੁਰਬਾਣੀ 'ਚ ਲਿਖਿਆ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅੱਜ ITI Nawanshahr ਵਿਖੇ ਪ੍ਰਿੰਸੀਪਲ ਓਮਕਾਰ ਸ਼ੀਮਾਰ ਨੇ ਦੂਸਰੀ ਮੀਟਿੰਗ ਲਈ, ਜਿਸ ਵਿੱਚ ਭਾਵੇਂ ਸਟਾਫ ਘੱਟ ਸੀ, ਕਾਫੀ ਸਟਾਫ ਛੁੱਟੀ 'ਤੇ ਸੀ, ਫਿਰ ਵੀ ਸਾਰਿਆਂ ਨੇ ਸਮੇਂ ਸਿਰ ਪਹੁੰਚ ਕੇ ਆਪਣੀਆਂ ਡਿਊਟੀਆਂ ਜੋ ਉਹਨਾਂ ਦੀ ਸਹਿਮਤੀ ਦੇ ਅਨੁਸਾਰ ਲਗਾਈਆਂ ਗਈਆਂ ਹਨ, ਉਹਨਾਂ ਨੂੰ ਪ੍ਰਵਾਨ ਕਰਦੇ ਹੋਏ ਹਾਂ ਦਾ ਨਾਅਰਾ ਦੇ ਕੇ ਪ੍ਰਿੰਸੀਪਲ ਦਾ ਸਹਿਯੋਗ ਦੇਣ ਲਈ ਵਾਅਦਾ ਕੀਤਾ। ਇਸ ਮੀਟਿੰਗ ਦੇ ਵਿੱਚ ਜੋ ਸਟਾਫ ਦੀਆਂ ਡਿਊਟੀਆਂ ਪਹਿਲਾਂ ਲੱਗੀਆਂ ਹੋਈਆਂ ਹਨ, ਕੋਈ ਕਲਾਸ ਪੜ੍ਹਾਉਂਦਾ ਹੈ, ਕੋਈ ਦਫ਼ਤਰ ਦਾ ਕੰਮ ਕਰਦਾ ਹੈ ਜਾਂ ਅਲੱਗ-ਅਲੱਗ ਡਿਪਾਰਟਮੈਂਟਾਂ ਵਿੱਚ ਜੋ ਡਿਊਟੀਆਂ ਕਰਦੇ ਹਨ, ਉਹਨਾਂ ਦੇ ਨਾਲ ਨਾਲ ਸਾਰੇ ਸਟਾਫ ਮੈਂਬਰਾਂ ਨੇ ਹੋਰ ਵਾਧੂ ਡਿਊਟੀਆਂ ਵੀ ਲਈਆਂ ਆਪ ਮੰਗ ਕੇ ਕਿ ਅਸੀਂ ਆਹ ਵੀ ਕਰਨਾ ਹੈ, ਆਹ ਵੀ ਕਰਨਾ ਹੈ। ਸੋ ਇਹ ਡਿਊਟੀਆਂ ਪ੍ਰਿੰਸੀਪਲ ਦੀ ਰਹਿਨੁਮਾਈ ਹੇਠ ਸਾਰਿਆਂ ਨੂੰ ਵੰਡੀਆਂ ਗਈਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਉਸ ਮੀਟਿੰਗ ਦੀ ਵੀਡੀਓ, ਕੀ ਕੀ ਗੱਲਾਂ ਬਾਤਾਂ ਹੋਈਆਂ, ਕਿਹੜੀਆਂ ਕਿਹੜੀਆਂ ਡਿਊਟੀਆਂ ਸਟਾਫ ਨੇ ਖਿੜੇ ਚਿਹਰੇ ਦੇ ਨਾਲ ਪ੍ਰਾਪਤ ਕੀਤੀਆਂ।
ਈਓ ਸਾਹਿਬਾਨ,
ਆਓ ਚੱਲਦੇ ਹਾਂ ITI Nawanshahr.
ਅੱਜ ਸਟਾਫ ਬਹੁਤ ਘੱਟ ਆ। ਇੰਸਟ੍ਰਕਟਰ ਸਾਹਿਬਾਨ, ਸੁਪਰ ਆਪਣੇ ਫਾਰਮਾਸਿਸਟ ਜੀ, ਜੋਤੀ ਮੈਡਮ, ਦੇਵ ਸਰ, ਆਪਣੇ ਵਰਮਾ ਜੀ, ਪਾਟਲ ਸਾਹਿਬ, ਪਰਮਿੰਦਰ ਜੀ, ਵੈਲਡਰ ਇੰਸਟ੍ਰਕਟਰ ਨੇ ਆਪਣੇ ਮਨੋਹਰ ਲਾਲ ਜੀ। ਪਿੱਛੇ ਕੌਣ ਬੈਠਾ?
ਭੂਸ਼ਣ ਜੀ।
ਭੂਸ਼ਣ ਜੀ, ਆਤੇ ਹੋ ਸਾਹਮਣੇ।
ਨਾ, ਕੋਈ ਨਹੀਂ, ਇੱਥੇ ਠੀਕ ਹੈ।
ਮੈਨੂੰ ਦੇਖਦੇ ਨਹੀਂ ਤੁਸੀਂ।
ਕੋਈ ਨਹੀਂ।
ਸਾਹਮਣੇ ਆ ਜਾਓ।
ਹੁੰਦਾ।
ਹਾਂ, ਹਰਵੰਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੀਟਿੰਗ 'ਚ ਪਹੁੰਚੇ ਹੋ। ਅੱਜ ਆਪਣੀ ਸ਼ਾਰਟ ਮੀਟਿੰਗ ਹੈ ਕਿਉਂਕਿ ਸਟਾਫ ਕਾਫੀ ਛੁੱਟੀ ਤੇ ਆ, ਕੁਛ ਇੱਧਰ ਉੱਧਰ ਡਿਊਟੀਆਂ ਨੇ। ਈਓ ਸਾਹਿਬ ਔਰ ਆਪਣੇ ਐਸਏ ਸਾਹਿਬ ਵੀ ਉਹ ਗਏ ਹੋਏ ਨੇ ਹੋਰ IT ਕੰਮ ਤੇ। ਅੱਜ ਮੇਨ ਆਪਣੀ ਮੀਟਿੰਗ ਦਾ ਇਹੀ ਆ ਵੀ ਆਪਾਂ ਅੱਜ ਤੁਹਾਨੂੰ ਡਿਊਟੀਆਂ ਜਿਹੜੀਆਂ ਤੁਹਾਡੀ ਸਹਿਮਤੀ ਨਾਲ ਆਪਾਂ ਲਗਾਉਂਦੇ ਸੀ ਤੇ ਉਹ ਅੱਜ ਫਾਈਨਲ ਕਰਕੇ ਤੁਹਾਨੂੰ ਸਪੁਰਦ ਹੋਣੀਆਂ। ਇਸ ਤੋਂ ਬਾਅਦ ITI ਦੇ ਕੰਮਾਂ ਦੇ ਲਈ ਜਾਂ ITI ਦੇ ਜਿੰਨੇ ਵੀ ਤੁਹਾਡੇ ਅਫੀਸ਼ੀਅਲ ਕੰਮ ਨੇ, ਉਹਦੇ ਪ੍ਰਤੀ ਤੁਹਾਨੂੰ ਇਹਨਾਂ ਡਿਊਟੀਆਂ ਦੇ ਮੁਤਾਬਕ ਪੁੱਛਿਆ ਜਾਏਗਾ ਗਾਹੇ ਬਗਾਹੇ। ਵੈਸੇ ਤਾਂ ਤੁਸੀਂ ਸਾਰੇ ਜ਼ਿੰਮੇਵਾਰ ਪਰਸਨ, ਪੂਰਾ ਸਟਾਫ ਬੜਾ ਮਿਹਨਤੀ ਆ। ਆਪਾਂ ਪਹਿਲਾਂ ਜਦੋਂ ਪਿਛਲੇ ਪ੍ਰਿੰਸੀਪਲ ਸੀਗੇ, ਉਸ ਵੇਲੇ ਕਾਫੀ ਇਹ ਵਿਚਾਰਾਂ ਹੁੰਦੀਆਂ ਸੀ ਕਿ ਸਾਨੂੰ ਕੰਮ ਨਹੀਂ ਮਿਲਦਾ। ਸਾਹਿਬ ਦੀਆਂ ਤਿੰਨ ਜਗ੍ਹਾ ਡਿਊਟੀ ਸੀ, ਉਹ ਕਦੇ ਹੁਸ਼ਿਆਰਪੁਰ ਹੁੰਦੇ ਸੀ, ਕਦੇ ਸਾਹਵੇ ਹੁੰਦੇ ਸੀ, ਕਦੇ ਇੱਥੇ ਹੁੰਦੇ ਸੀ। ਉਹ ਵੀ ਬਿਜੀ ਸੀਗੇ, ਇਸ ਕਰਕੇ ਉਹਨਾਂ ਦੀ ਵੀ ਪ੍ਰੋਬਲਮ ਸੀ ਦੂਰ ਨੇੜੇ ਆਉਣ ਜਾਣ ਦੀ, ਇੱਧਰ ਉੱਧਰ ਘੁੰਮਣ ਦੀ। ਅੱਜ ਜਿਹੜੀਆਂ ਡਿਊਟੀਆਂ ਉਹ ਜਾਂ ਸਾਵੇ ਹਰਵਿੰਦਰ ਲਾਲ ਜੀ ਚਲੇ ਗਏ ਹੁਸ਼ਿਆਰਪੁਰ, ਆਪਣੇ ਡਿਪਟੀ ਡਾਇਰੈਕਟਰ ਸਾਹਿਬ ਰੁਪਿੰਦਰ ਜੀ ਚਲੇ ਗਏ, ਇੱਥੇ ਮੈਨੂੰ ਸੇਵਾਵਾਂ ਮਿਲੀਆਂ। ਤੇ ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਇਹ ਜਿਹੜੀ ਡਿਊਟੀ ਹੈ, ਐਜ ਏ ਪ੍ਰਿੰਸੀਪਲ ਮੇਰੀ ਸੇਵਾ ਲੱਗੀ ਹੈ ਹੈੱਡਕੁਆਟਰ ਵੱਲੋਂ। ਮੈਂ ਪ੍ਰਿੰਸੀਪਲ ਦੀ ਕੁਰਸੀ ਤੇ ਬੈਠ ਕੇ ਮੈਨੂੰ ਪ੍ਰਾਊਡ ਫੀਲ ਤਾਂ ਹੁੰਦਾ ਹੀ ਹੈ, ਪਰ ਮੈਂ ਇੱਕ ਸੇਵਾ ਦੇ ਤੌਰ ਤੇ ਕੰਮ ਕਰਦਾ। ਤੁਹਾਡਾ ਸਹਿਯੋਗ ਚਾਹੀਦਾ। ਤੁਸੀਂ ਮੇਰੇ ਕੋਲੋਂ ਮੰਗ ਮੰਗ ਕੇ ਡਿਊਟੀਆਂ ਲਈਆਂ। ਕਈ ਸਟਾਫ ਮੈਂਬਰ ਇਦਾਂ ਦੇ ਸੀਗੇ, ਉਹ ਕਹਿੰਦੇ ਸਰ ਸਾਡੀ ਆਹ ਵੀ ਡਿਊਟੀ ਲਾ ਦਿਓ, ਸਾਡੀ ਆਹ ਵੀ ਲਾ ਦਿਓ। ਕਈਆਂ ਨੇ ਕੁਛ ਆਨਾਕਾਨੀ ਮਾੜੀ ਮੋਟੀ ਕੀਤੀ, ਚਲੋ ਐਡਜਸਟਮੈਂਟ ਹੁੰਦੀ ਆ ਐਸੀ, ਕਈ ਕੰਪਿਊਟਰ ਦੀ ਪ੍ਰੋਬਲਮ ਆ ਕਈਆਂ ਨੂੰ, ਜਾਂ ਕੋਈ ਹੋਰ ਪਰਸਨਲ ਦੂਰ ਨੇੜੇ ਦੀ ਜਾਣ ਦੀ ਪ੍ਰੋਬਲਮ ਹੁੰਦੀ ਹੈ। ਤਾਂ ਲਗਭਗ ਡਿਊਟੀਆਂ ਆਪਣੀਆਂ ਵੰਡ ਹੋ ਚੁੱਕੀਆਂ ਸਾਰੀਆਂ, ਜਿਹਦੇ ਵਿੱਚ ਆਈਟੀਆਈ ਨੂੰ ਨਿਖਾਰਨ ਦੇ ਲਈ, ਆਈਟੀਆਈ ਨੂੰ ਇੱਕ ਐਸੀ ਦਿੱਖ ਦੇਣ ਦੇ ਲਈ ਆਈਟੀਆਈ ਦੇ ਵਿੱਚ ਬਹੁਤ ਸਾਰੇ ਸੁਧਾਰ, ਆਪਾਂ ਨੂੰ ਪਤਾ ਕਿਹੜੇ ਕਿਹੜੇ ਸੁਧਾਰ ਹੋਣ ਵਾਲੇ ਆ। ਗੇਟ ਤੋਂ ਲੈ ਕੇ ਜਦੋਂ ਆਪਾਂ ਗੇਟ ਦੇ ਵੜਦੇ ਅੰਦਰ, ਗੇਟ ਵੜਨ ਤੋਂ ਪਹਿਲਾਂ ਵੀ ਸਾਰੇ ਪਾਸੇ ਖਲਾਰਾ ਪਿਆ। ਜਦੋਂ ਗੇਟ ਵੜਦੇ ਆ, ਗੇਟ ਵੀ ਇੰਨਾ ਵਧੀਆ ਨਹੀਂ ਹੈ, ਸੜਕਾਂ ਵੀ ਇੰਨੀਆਂ ਵਧੀਆ ਨਹੀਂ ਹਨ, ਤਾਂ ਫੁੱਲ ਬਗੀਚੇ ਜਿੰਨੇ ਹਨ ਸਾਰੇ ਡਿਸਟਰਬ ਨੇ। ਅੰਦਰ ਆਪਾਂ ਵਰਕਸ਼ਾਪ 'ਚ ਵੜ ਜਾਈਏ, ਬੁਰਾ ਹਾਲ ਆ। ਸਫਾਈ ਸੇਵਕ ਸਾਡੇ ਕੋਲ ਹੈ ਨਹੀਂ ਗਾ। ਆਪਾਂ ਵਰਕਸ਼ਾਪ ਦੇ ਬੈਕ ਸਾਈਡ ਗੇੜਾ ਮਾਰੀਏ ਤਾਂ ਸਾਰੀ ਸਫਾਈ ਹੋਣੇ ਵਾਲੀ ਹੈ। ਹੋਸਟਲ ਦੇ ਬੈਕ ਸਾਈਡ ਚੱਲ ਜਾਈਏ, ਹੋਸਟਲ ਵਿੱਚ ਦੇਖ ਲਈ ਜਾ ਕੇ, ਬਹੁਤ ਬੁਰਾ ਹਾਲ ਹੈ। ਉਹਦਾ ਕਾਰਨ ਕੀ ਹੈ ਵੀ ਪਹਿਲਾਂ ਜਾਂ ਤਾਂ ਐਫਰਟ ਨਹੀਂ ਹੋਈ ਜਾਂ ਸਹੀ ਤਰੀਕੇ ਨਾਲ ਡਿਊਟੀ ਨਹੀਂ ਲੱਗੀ। ਜਿਵੇਂ ਤਿੰਨ ਤਿੰਨ ਆਈਟੀਆਈ ਸੰਭਾਲਣੀਆਂ ਬਹੁਤ ਔਖੀਆਂ ਹੁੰਦੀਆਂ। ਸਰਾਂ ਨੇ ਬੜੀ ਮਿਹਨਤ ਕੀਤੀ ਸੀ ਪਹਿਲਾਂ ਵੀ, ਸਰ ਜਿਹੜੇ ਸੀਗੇ ਰੁਪਿੰਦਰ ਸਰ, ਡਿਪਟੀ ਡਾਇਰੈਕਟਰ ਸਾਹਿਬ, ਉਹਨਾਂ ਨੇ ਥੋੜ੍ਹਾ ਜਿਹਾ ਉਹ ਰਹਿੰਦੇ ਸੀਗੇ ਡਿਸਟਰਬ, ਕਦੇ ਹੁਸ਼ਿਆਰਪੁਰ ਜਾਣਾ ਪਿਆ, ਕਦੇ ਕਿਤੇ, ਤਿੰਨ ਡਿਊਟੀਆਂ ਸੀ। ਹੁਣ ਜਿਹੜੀ ਡਿਊਟੀ ਉਹ ਫੁੱਲ ਫਲੈਜ ਆਈਟੀਆਈ ਦੀ ਇਹ ਤੁਹਾਡੇ ਦਾਸ ਕੋਲ ਆ, ਅਹੁਦਾ ਪ੍ਰਿੰਸੀਪਲ ਦਾ ਹੈ ਪਰ ਸੇਵਾ ਦੇ ਤੌਰ ਤੇ ਮੈਨੂੰ ਮਿਲੀ ਹੈ। ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੈ ਤੁਹਾਡੇ ਸਹਿਯੋਗ ਨਾਲ ਕਿ ਆਪਾਂ ਇਹਨੂੰ ਆਈਟੀਆਈ ਨੂੰ ਸ਼ਿੰਗਾਰਨਾ ਤਾਂ ਹੈਗਾ ਹੀ ਆ, ਬੱਚਿਆਂ ਦਾ ਜਿਹੜਾ ਫਿਊਚਰ ਸਾਡੇ ਨਾਲ ਜੁੜਿਆ, ਸਾਡਾ ਜਿਹੜਾ ਪ੍ਰੋਡਕਟ ਆ, ਬੱਚਾ ਸਾਡਾ ਪ੍ਰੋਡਕਟ ਆ, ਉਹਨੂੰ ਵੀ ਆਪਾਂ ਨਾਲ ਨਾਲ ਵਧੀਆ ਤਰੀਕੇ ਨਾਲ ਲੈ ਕੇ ਚੱਲਣਾ, ਕਿਉਂਕਿ ਸਾਡੀ ਪਛਾਣ ਸਾਡੇ ਪ੍ਰੋਡਕਟ ਨਾਲ ਹੈ। ਕਿਸੇ ਵੀ ਕੰਪਨੀ ਦੀ ਪਛਾਣ ਉਹਦੇ ਪ੍ਰੋਡਕਟ ਨਾਲ ਹੁੰਦੀ ਹੈ। ਸਾਡਾ ਪ੍ਰੋਡਕਟ ਇੱਕ ਸਾਡਾ ਸਿੱਖਿਆਰਥੀ ਆ, ਟ੍ਰੇਨੀ ਹੈ। ਉਹਨੂੰ ਆਪਾਂ ਸਹੀ ਤਰੀਕੇ ਦੇ ਨਾਲ ਤਿਆਰ ਕਰਕੇ ਮਾਰਕੀਟ ਵਿੱਚ ਜਦੋਂ ਲਾਣਾ ਆ ਤਾਂ ਉਹਦਾ ਮੁੱਲ ਪੈਣਾ। ਲੋਕਾਂ ਨੇ ਦੇਖਣ ਆਉਣਾ ਵੀ ਆਈਟੀਆਈ ਪਹਿਲਾਂ ਅੱਜ ਤੋਂ 2-4 ਮਹੀਨੇ ਕਿੱਦਾਂ ਦੀ ਸੀ ਤੇ 2-4 ਮਹੀਨੇ ਬਾਅਦ ਇਹਦੀ ਦਿੱਖ ਉਹ ਆਪਾਂ ਜਿਹੜੀ ਚੇਂਜ ਕਰਨੀ ਆ ਤੁਹਾਡੇ ਸਹਿਯੋਗ ਨਾਲ ਹੋਣੀ। ਸਾਰੇ ਸਹਿਮਤ ਹੋ ਸਰ? ਜੋ ਜੋ ਡਿਊਟੀਆਂ ਤੁਸੀਂ ਮੰਗ ਕੇ ਲਈਆਂ, ਉਹਦੇ ਵਿੱਚ ਆਪਾਂ ਤੁਹਾਡੇ ਨਾਲ ਸਹਿਮਤੀ ਲੈ ਕੇ ਡਿਊਟੀਆਂ ਲਈਆਂ। ਸੋ ਮੈਂ ਤੁਹਾਡੇ ਲਈ ਤਾੜੀ ਮਾਰਦਾ ਕਿਉਂਕਿ ਤੁਸੀਂ ਪਹਿਲਾਂ ਕਹਿੰਦੇ ਸੀ ਕੰਮ ਹੈ ਨਹੀਂ, ਹੁਣ ਤੁਹਾਡੇ ਕੋਲ ਕੰਮ ਬਹੁਤ ਆ।
ਬਾਬਾ ਨਾਨਕ ਜੀ ਨੇ ਇੱਕ ਥਿਊਰੀ ਪੂਰੇ ਜੱਗ ਨੂੰ ਦਿੱਤੀ ਸੀ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਹਿਲਾਂ ਉਹਨੇ ਕਿਰਤ ਕਰਨ ਦੀ ਗੱਲ ਕੀਤੀ, ਆਪ ਵੀ ਕਿਰਤ ਕਰਦੇ ਸੀ। ਬਸ ਸਾਰਿਆਂ ਨੂੰ ਪਤਾ ਉਹਨਾਂ ਦਾ ਇਤਿਹਾਸ ਦਾ। ਉਹਨੇ ਉਸ ਤੋਂ ਬਾਅਦ ਮਾਲਕ ਦਾ ਭਜਨ ਸਿਮਰਨ ਤੇ ਜਿਹੜੀ ਵੀ ਚੀਜ਼ ਆਣੀ ਉਹ ਵੰਡ ਕੇ ਖਾਣੀ। ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣੇ ਪਹਿਲਾਂ ਗਰੁੱਪ ਕਈ ਸੀ, ਹੁਣ ਇੱਕ ਗਰੁੱਪ ਹੋ ਗਿਆ, ਉਹਦੇ ਨਾਲ ਕਾਫੀ ਫਰਕ ਪਿਆ। ਇਹ ਵੀ ਇੱਕ ਵੱਡਾ ਉਪਰਾਲਾ ਹੈ। ਕਿਰਤ ਕਰਨ ਦੀ ਜਿਹੜੀ ਗੱਲ ਹੈ, ਕਿਰਤ ਮਤਲਬ ਕੰਮ। ਇਹ ਕੁਰਸੀ ਕੰਮ ਮੰਗਦੀ, ਹੈੱਡਕੁਆਟਰ ਦੀ ਕੁਰਸੀ ਕੰਮ ਮੰਗਦੀ। ਆਪਾਂ ਚੀਫ ਮਿਨਿਸਟਰ ਦੀ ਗੱਲ ਕਰ ਲਈਏ, ਉਹ ਵੀ ਕੰਮ ਮੰਗਦੀ ਹੈ। ਪ੍ਰਾਈਮ ਮਿਨਿਸਟਰ ਦੀ ਗੱਲ ਕਰੀਏ, ਉਹ ਵੀ ਕੰਮ ਮੰਗਦੀ ਹੈ। ਜੇ ਕੰਮ ਨਹੀਂ ਹੁੰਦਾ, ਫਿਰ ਸਾਡਾ ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ, ਫਿਰ ਇਸ ਕੁਰਸੀ ਦਾ ਵੀ ਕੋਈ ਫਾਇਦਾ ਨਹੀਂ। ਹੈੱਡਕੁਆਟਰ ਅਗਰ ਕੰਮ ਨਹੀਂ ਕਰਵਾਉਂਦਾ ਤਾਂ ਹੈੱਡਕੁਆਟਰ ਦੀ ਕੁਰਸੀ ਦਾ ਵੀ ਕੋਈ ਮਤਲਬ ਨਹੀਂ। ਅਸੀਂ ਹੈੱਡਕੁਆਟਰ ਨੂੰ ਜਵਾਬਦੇਹ ਹਾਂ, ਉਹਨੇ ਸਾਡੇ ਕੋਲੋਂ ਜਵਾਬ ਮੰਗਣੇ ਆ। ਮੇਲ ਆਉਂਦੀ ਆ, ਲੈਟਰ ਆਉਂਦੀ ਆ, ਫੋਨ ਆਉਂਦਾ ਆ, ਤੇ ਉਹਦਾ ਜਵਾਬ ਇਹ ITI ਨੂੰ ਦੇਣਾ ਪੈਣਾ। ਆਪਾਂ ਇਕੱਲੇ ਨਵੇਂ ਸ਼ਹਿਰ ਦੀ ITI ਗੱਲ ਨਹੀਂ ਕਰਦੇ, ਪੰਜਾਬ ਵਿੱਚ ਬਹੁਤ ਸਾਰੀਆਂ ITI ਆ, ਹਰੇਕ ਨੂੰ ਜਵਾਬ ਦੇਣਾ ਪੈਣਾ। ਮਤਲਬ ਕੰਮ ਹੋਣਾ ਚਾਹੀਦਾ, ਚਾਹੇ ਕੋਈ ਵੀ ਸਰਕਾਰ ਆ, ਉਹ ਕੰਮ ਨੂੰ ਪ੍ਰੈਫਰੈਂਸ ਦਿੰਦੀ। ਕਿਉਂਕਿ ਆਪਾਂ ਦੇਖੋ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਬੱਚੇ ਭੇਜਦੇ ਆ, ਕਾਹਦੇ ਲਈ ਜਾਂਦੇ ਆ? ਕੰਮ ਕਰਨ ਜਾਂਦੇ ਆ। ਕਿਸੇ ਦਾ ਦਿਲ ਨਹੀਂ ਕਰਦਾ ਵੀ ਅਸੀਂ ਐਵੇਂ ਜਾ ਕੇ ਉੱਥੇ ਬਹਿ ਜਾਈਏ। ਉੱਥੇ ਜੇ ਉਹਨੂੰ ਕੰਮ ਨਹੀਂ ਮਿਲਦਾ, ਸਾਡੀ ਜਾਨ ਕੜਿੱਕੀ 'ਚ ਆ ਜਾਂਦੀ ਹੈ, ਕਿਉਂਕਿ ਲੱਖਾਂ ਰੁਪਈਆ ਲੱਗਿਆ ਹੁੰਦਾ। ਇੱਥੇ ਕੰਮ ਕਿਉਂ ਨਹੀਂ ਕਰਦੇ ਫਿਰ ਆਪਾਂ? ਇੱਥੇ ਕਿਉਂਕਿ ਸਾਨੂੰ ਆਦਤ ਨਹੀਂ ਹੈਗੀ। ਉਹ ਆਦਤ ਆਪਾਂ ਪਾਣੀ ਆ, ਇਹ ਅੱਜ ਤੋਂ ਤੁਹਾਡੀ ਸ਼ੁਰੂਆਤ ਹੋਣ ਲੱਗੀ। ਉਹ ਜਿਹੜੇ ਤੁਹਾਨੂੰ ਕੰਮ ਸੌਂਪੇ ਜਾਣੇ ਆ, ਉਹਨਾਂ ਕੰਮਾਂ ਦਾ ਰਿਜ਼ਲਟ ਨਿਕਲਣਾ ਚਾਹੀਦਾ। ਰਿਜ਼ਲਟ ਨਿਕਲੂਗਾ, ਤੁਹਾਨੂੰ ਵੀ ਉਹਦਾ ਫਾਇਦਾ ਹੋਏਗਾ, ਕਿਉਂਕਿ ਆਪਾਂ ਸੇਵਾ ਦੇ ਤੌਰ ਤੇ ਕੰਮ ਕਰਨਾ। ਪੈਸੇ ਤਾਂ ਆਪਾਂ ਨੂੰ ਮਿਲਦਾ ਹੀ ਹੈ, ਤਨਖਾਹ ਮਿਲਦੀ ਹੈ। ਆਪਾਂ ਇੱਕ ਸੇਵਾ ਸਮਝ ਕੇ ਕੰਮ ਕਰਾਂਗੇ ਤਾਂ ਉਹਦਾ ਰਿਜ਼ਲਟ ਬਹੁਤ ਵਧੀਆ ਹੋਏਗਾ। ਗੁਰਦੁਆਰੇ ਆਪਾਂ ਜਾਂਦੇ ਨਾ ਸੇਵਾ ਕਰਨ, ਉੱਥੇ ਮੰਗਦੇ ਵੀ ਆ, ਉੱਥੇ ਇੱਛਾ ਪੂਰੀ ਵੀ ਹੁੰਦੀ ਆ। ਅਸਲ ਗੁਰਦੁਆਰਾ ਤਾਂ ਆਪਣਾ ਆਹ ਆ, ਜਿੱਥੋਂ ਸਾਨੂੰ ਸਾਡੇ ਬੱਚਿਆਂ ਨੂੰ ਪਾਲਣ ਲਈ ਪੈਸੇ ਮਿਲਦੇ ਆ, ਤਨਖਾਹ ਮਿਲਦੀ ਆ। ਮੈਂ ਉਦੋਂ ਸੇਵਾ ਦੀ ਗੱਲ ਕੀਤੀ ਸੀ ਵੀ ਚਲੋ ਆਪਣੇ ਕੋਲ ਸਵੀਪਰ ਹੈ ਨਹੀਂਗਾ, ਸਫਾਈ ਸੇਵਕ ਹੈ ਨਹੀਂਗਾ, ਅਗਰ ਕਿਸੇ ਨੇ ਕੋਈ ਸੇਵਾ ਕਰਨੀ ਆ, ਜ਼ਬਰਦਸਤੀ ਕਿਸੇ ਨਾਲ ਨਹੀਂ ਸੀ। ਉਹ ਆਪਣੇ ਕੋਲ 1900 ਰੁਪਏ ਇਕੱਠਾ ਹੋ ਚੁੱਕਾ। ਬਹੁਤ ਸਾਰੇ ਸੱਜਣਾਂ ਨੇ ਪੈਸੇ ਦੇ ਵੀ ਦਿੱਤੇ ਆ, ਕਿਉਂਕਿ ਉਹ ਇੱਕ ਪੇਡ ਕੰਮ ਆ, ਉਹਨੂੰ ਆਪਾਂ ਪੈਸੇ ਦੇ ਕੇ ਬਾਹਰੋਂ ਬੰਦਾ ਐਫਰਟ ਕਰਕੇ ਉਹ ਕਰਵਾ ਸਕਦੇ ਹਾਂ, ਜਿੰਨਾ ਚਿਰ ਆਪਣਾ ਅਗਲਾ ਉਹਦਾ ਉਪਰਾਲਾ ਨਹੀਂ ਹੁੰਦਾ, ਅਗਲਾ ਕੋਈ ਅਰੇਂਜਮੈਂਟ ਨਹੀਂ ਹੁੰਦਾ। ਅਰੇਂਜਮੈਂਟ ਹੋ ਜਾਣਾ ਜਲਦੀ, ਐਸੇ ਹਫਤੇ ਜਾਂ ਅਗਲੇ ਹਫਤੇ ਹੋ ਜਾਏਗਾ, ਨੋ ਪ੍ਰੋਬਲਮ। ਉਹਦੇ ਵਿੱਚ ਅਗਰ ਕਿਸੇ ਨੇ ਸੇਵਾ ਇਨਵੋਲਵਮੈਂਟ ਕਰਨੀ ਆ ਤਾਂ ਨੋ ਪ੍ਰੋਬਲਮ, ਨਹੀਂ ਕਰਨੀ ਤਾਂ ਵੀ ਕੋਈ ਗੱਲ ਨਹੀਂ, ਉਹ ਹੋ ਜਾਣਾ ਕੰਮ। ਸਾਰੇ ਕੰਮ ਤਾਂ ਹੋਏ ਪਏ ਸਾਰੇ, ਇਹਦਾ ਆਪਣਾ ਤਾਂ ਇੱਕ ਜਰੀਆ, ਆਪਾਂ ਸੇਵਾ ਦੇ ਵਿੱਚ ਹਿੱਸਾ ਪਾਉਣ ਲਈ ਇੱਕ ਜਰੀਆ ਹੈ। ਕੰਮ ਤਾਂ ਸਾਰੇ ਹੋਏ ਪਏ ਆ। ਤੁਸੀਂ ਦੇਖਿਓ 15-20 ਦਿਨ, ਮਹੀਨੇ ਤੱਕ ਤੁਸੀਂ ਖੁਦ ਆ ਕੇ ਕਹਿਣਾ ਇਹ ਕੀ ਹੋ ਰਿਹਾ।
ਇਹ ਕੰਮ ਕਿੱਦਾਂ ਹੋ ਰਿਹਾ? ਤੁਹਾਡੇ ਵਿੱਚੋਂ ਜਿਹੜੇ ਕੁਝ ਮਤਲਬ ਕਹਿੰਦੇ ਆ ਵੀ ਸਾਨੂੰ ਕੰਮ ਨਾ ਕਰਨਾ ਪਵੇ, ਤਨਖਾਹ ਮਿਲੀ ਜਾਵੇ ਸਮੇਂ ਸਿਰ, ਕੰਮ ਤੋਂ ਟਲਦੇ ਆ ਕਈ ਬੰਦੇ, ਹਲੇ ਵੀ ਵਿੱਚ ਹੈਗੇ ਇੱਕ ਦੋ ਬੰਦੇ, ਪਰ ਮੈਂ ਇਸ ਚੀਜ਼ ਨੂੰ ਮੈਂ ਜ਼ਿਆਦਾ ਪ੍ਰੈਫਰੈਂਸ ਦਿੰਦਾ ਕਿਉਂਕਿ ਉਹ ਆਪੇ ਠੀਕ ਹੋ ਜਾਣੇ ਜਦੋਂ ਬਾਕੀਆਂ ਨੇ ਕੰਮ ਕਰਨਾ। ਸੋ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਸਾਰਿਆਂ ਨੂੰ, ਜਿਹੜੀਆਂ ਅੱਜ ਤੁਹਾਨੂੰ ਡਿਊਟੀਆਂ ਲੱਗ ਰਹੀਆਂ ਤਾਂ ਮੈਂ ਉਹ ਬੋਲੂੰਗਾ ਨਹੀਂ, ਡਿਊਟੀਆਂ ਆਲਰੇਡੀ ਤੁਸੀਂ ਸਾਰੇ ਜਾਣਦੇ ਆ, ਪਤਾ ਹੀ ਹੈ, ਤੁਹਾਡੇ ਕੋਲ ਕਾਪੀ ਆ ਜਾਣੀ ਹੈ, ਗਰੁੱਪ ਵਿੱਚ ਪੈ ਜਾਣੀ, ਤੇ ਉਸ ਡਿਊਟੀ ਨੂੰ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਆਪਾਂ ਕਰਨਾ। ਜਿੱਥੇ ਕੋਈ ਘਾਟ ਆ, ਜਿੱਥੇ ਕੋਈ ਤੁਹਾਨੂੰ ਸਮਝ ਨਹੀਂ ਲੱਗਦੀ ਗੱਲ, ਜਾਂ ਜਿੱਥੇ ਤੁਹਾਡੀ ਕਿਤੇ ਅੜਚਣ ਆ, ਜਾਂ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਤਾਂ ਇਹ ਕੁਰਸੀ ਬੈਠੀ ਹੈ, ਮੈਂ ਸੇਵਾਦਾਰ ਬੈਠਾ, ਉਹ ਤੁਹਾਨੂੰ ਹੈਲਪ ਦੇ ਲਈ 24 ਘੰਟੇ ਮੇਰਾ ਫੋਨ ਖੁੱਲ੍ਹਾ। ਮੈਂ ਵਾਰ-ਵਾਰ ਕਹਿੰਦਾ, ਤੁਹਾਨੂੰ ਪਤਾ ਹੈ, ਗਰੁੱਪ ਵਿੱਚ ਤੁਸੀਂ ਮੈਸੇਜ ਪਾ ਸਕਦੇ ਹੋ, ਮੈਨੂੰ ਪਰਸਨਲ ਮੈਸੇਜ ਕਰੋ, ਸਰ ਇੱਥੇ ਪ੍ਰੋਬਲਮ ਹੈ, ਉਹ ਆਪਾਂ ਹੱਲ ਕਰਾਂਗੇ। ਕੋਈ ਵੀ ਦੁਨੀਆ ਦਾ ਐਸਾ ਮਸਲਾ ਨਹੀਂ ਹੈ ਜਿਹੜਾ ਹੱਲ ਨਹੀਂ ਹੋ ਸਕਦਾ, ਹੋ ਸਕਦਾ, ਪਰ ਸਾਡੇ ਅੰਦਰ ਕੰਮ ਕਰਨ ਦੀ ਸ਼ਕਤੀ ਹੋਣੀ ਚਾਹੀਦੀ ਹੈ, ਸਾਡੇ ਅੰਦਰ ਆਪਣਾ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਮੈਂ ਕਰ ਸਕਦਾ, ਕਿਉਂਕਿ ਪਰਮਾਤਮਾ ਦੀ ਇਹ ਸਾਰੀ ਰਚਨਾ ਰਚੀ ਹੋਈ ਆ। ਬਾਹਰਲੇ ਦੇਸ਼ਾਂ ਵਿਦੇਸ਼ਾਂ ਵਿੱਚ ਆਪਾਂ ਜਾਈਏ ਤਾਂ ਉੱਥੇ ਬੜਾ ਕੁਝ ਦੇਖਣ ਨੂੰ ਵਧੀਆ ਉਹਨੇ ਲੁੱਕ ਬਣਾਈ ਹੋਈ ਆ। ਉੱਥੇ ਕੁਦਰਤ ਦਾ ਜਿਹੜਾ ਜੋ ਸਿਸਟਮ ਆ ਉਹਨੂੰ ਸੰਭਾਲ ਕੇ ਰੱਖਦੇ ਹੋ, ਚਾਹੇ ਉਹ ਸੜਕਾਂ ਆ, ਚਾਹੇ ਉਹ ਬਾਗ ਬਗੀਚੇ ਆ, ਚਾਹੇ ਉਹ ਝੀਲਾਂ ਆ, ਚਾਹੇ ਸਮੁੰਦਰ ਆ, ਚਾਹੇ ਦਰਿਆ ਆ। ਆਪਾਂ ਖੜ੍ਹ ਖੜ੍ਹ ਕੇ ਉੱਥੇ ਫੋਟੋ ਕਰਵਾਉਂਦੇ ਬਾਹਰ ਜਾ ਕੇ ਵੀ ਆਹ ਦੇਖੋ ਕਿੰਨਾ ਵਧੀਆ, ਇੰਡੀਆ 'ਚ ਦੇਖੋ ਕੀ ਗੱਲ। ਆਪਣੇ ਇੰਡੀਆ ਤਾਂ ਅਧਿਆਤਮ ਕੰਟਰੀ ਹੈ, ਇਹ ਤਾਂ ਜਗਤ ਗੁਰੂ ਉਹਨੂੰ ਆਪਾਂ ਕਹਿ ਸਕਦੇ ਹਾਂ, ਪਹਿਲਾਂ ਕਿਹਾ ਜਾਂਦਾ ਸੀ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਇਹ ਦੁਨੀਆ ਦਾ ਇੱਕ ਜਗਤ ਗੁਰੂ ਆਪਣੇ ਇੰਡੀਆ ਨੂੰ ਕਿਹਾ ਜਾਂਦਾ ਸੀ। ਦੇਵ ਸਾਹਿਬ ਕਹਿੰਦੇ ਆ ਨਾ, ਉਹ ਜਗਤ ਗੁਰੂ ਬਣਾਉਣ ਦੇ ਲਈ ਪ੍ਰਾਈਮ ਮਿਨਿਸਟਰ ਸਾਹਿਬ ਵੀ ਜ਼ੋਰ ਲਾ ਰਹੇ ਆ, ਚੀਫ ਮਿਨਿਸਟਰ ਸਾਹਿਬ ਵੀ ਜ਼ੋਰ ਲਾ ਰਹੇ ਆ, ਆਪਾਂ ਸਾਰੇ ਰਲ ਕੇ ਵੀ ਜ਼ੋਰ ਰਹੇ ਆ। ਜਿੰਨਾ ਅਧਿਆਤਮ ਇੱਥੇ ਹੈ ਇੰਡੀਆ 'ਚ ਕਿਤੇ ਵੀ ਨਹੀਂ ਹੈ, ਕਿਉਂਕਿ ਸਾਡਾ ਇੱਕ ਨਾਮ ਵੀ ਅਧਿਆਤਮ ਨਾਲ ਜੁੜਿਆ ਹੋਇਆ। ਅਗਰ ਆਪਾਂ ਨਾਂ ਰੱਖਦੇ ਉਹ ਵੀ ਗ੍ਰੰਥਾਂ 'ਚੋਂ ਕੱਢ ਕੇ ਰੱਖਿਆ ਜਾਂਦਾ। ਆਪਣਾ ਜਿਹੜਾ ਕੋਈ ਵੀ ਕਰਮ ਆ ਉਹ ਵੀ ਗ੍ਰੰਥਾਂ ਨਾਲ ਜੁੜਿਆ ਹੋਇਆ, ਉਹ ਵੀ ਅਧਿਆਤਮ ਨਾਲ ਜੁੜਿਆ ਹੋਇਆ। ਉਹਦਾ ਕਾਰਨ ਕੀ ਆ ਕਿ ਜਿਹੜੇ ਵੀ ਆਪਾਂ ਕੰਮ ਕਰਦੇ ਆ ਪਰਮਾਤਮਾ ਦਾ ਓਟ ਆਸਰਾ ਲੈ ਕੇ ਹੀ ਕਰਦੇ, ਚਾਹੇ ਬੱਚਾ ਬਾਹਰ ਭੇਜਣਾ, ਚਾਹੇ ਕੋਈ ਜ਼ਮੀਨ ਖਰੀਦਣੀ ਆ, ਚਾਹੇ ਮਕਾਨ ਬਣਾਉਣਾ, ਚਾਹੇ ਨੌਕਰੀ ਲੈਣੀ ਆ। ਐ ਨਹੀਂ ਸਵੇਰੇ ਵੀ ਆਪਾਂ ਉੱਠਦੇ ਹਾਂ ਜਦੋਂ, ਉਸ ਵੇਲੇ ਵੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ। ਇਹ ਅਧਿਆਤਮ ਕੰਟਰੀ ਹੈ ਭਾਰਤ। ਭਾਰਤ ਦਾ ਮਤਲਬ ਹੀ ਅਧਿਆਤਮ ਨਾਲ ਜੁੜਿਆ ਹੈ। ਭਾ ਦਾ ਮਤਲਬ ਹੁੰਦਾ ਪ੍ਰਕਾਸ਼, ਉਹਦੇ ਵਿੱਚ ਜਿਹੜਾ ਰਤਿਆ ਹੋਇਆ ਉਹਨੂੰ ਭਾਰਤ ਕਿਹਾ ਜਾਂਦਾ। ਹੋਰ ਨਾਂ ਰੱਖੇ ਲੋਕਾਂ ਨੇ ਬਹੁਤ, ਇੰਡੀਆ ਵੀ ਨਾਂ ਰੱਖਿਆ, ਇੰਡੀਆ ਦਾ ਬਹੁਤ ਵੱਡਾ ਮਤਲਬ ਆਪਾਂ ਅਗਲੀ ਮੀਟਿੰਗ ਵਿੱਚ ਦੱਸਾਂਗੇ। ਭਾਰਤ ਨੂੰ ਜਗਤ ਗੁਰੂ ਬਣਾਉਣ ਦੇ ਲਈ ਪਹਿਲਾਂ ਮਹਾਂਪੁਰਸ਼ਾਂ ਨੇ ਬਹੁਤ ਕੰਮ ਕੀਤੇ ਆ, ਹੁਣ ਵੀ ਕੰਮ ਕਰ ਰਹੇ ਆ। ਪਰ ਮੈਂ ਇਹ ਚਾਹੁੰਦਾ ਵੀ ਤੁਸੀਂ ਭਾਰਤ ਤਾਂ ਚਲੋ ਜਗਤ ਗੁਰੂ ਹੈਗਾ ਹੀ ਆ, ਆਪਾਂ ITI ਨੂੰ ਪੰਜਾਬ ਵਿੱਚ ਨੰਬਰ ਬਣਾਉਣ ਦੇ ਲਈ, ਬਾਕੀ ITI ਦਾ ਜਗਤ ITI ਗੁਰੂ ਬਣਾਉਣ ਦੇ ਲਈ ਆਪਾਂ ਕੰਮ ਕਰਨਾ। ਸਹਿਮਤ ਹੋ ਸਾਰੇ? ਤੁਹਾਨੂੰ ਲੋਕ ਦੇਖਣ ਆਉਣਗੇ, ਤੁਹਾਡੀਆਂ ਲੋਕ ਰਾਇਵਾਂ ਲੈਣਗੇ, ITI ਵਿੱਚ ਲੋਕ ਵਿਜ਼ਿਟ ਕਰਨਗੇ, ਪੰਜਾਬ ਚੋਂ ਹੀ ਨਹੀਂ ਇੰਡੀਆ ਚੋਂ ਵੀ ਆਉਣਗੇ, ਬਾਹਰੋਂ ਵੀ ਆਉਣਗੇ। ਇਹ ਮੇਰਾ ਤੁਹਾਡਾ ਵਾਅਦਾ। ਮੇਰੇ ਕੋਲ ਸਮਾਂ ਬਹੁਤ ਘੱਟ ਆ, ਸਵਾ ਸਾਲ ਮੈਨੂੰ ਮਿਲਿਆ।
ਸਵਾ ਸਾਲ ਵਿੱਚ ਆਪਾਂ ਉਹ ਕੰਮ ਕਰਨੇ ਆ ਜਿਹੜੇ ਅੱਜ ਤੱਕ ਕਿਸੇ ਨੇ ਕੀਤੇ ਨਹੀਂ। ਉਹ ਇਸ ਕੁਰਸੀ ਨੇ ਕਰਵਾਉਣੇ ਆ, ਉਸ ਮਾਲਕ ਨੇ ਕਰਵਾਉਣੇ। ਉਹ ਪ੍ਰਭੂ ਹਰ ਵੇਲੇ ਨਾਲ ਆ, ਮੈਨੂੰ ਸੌਣ ਨਹੀਂ ਦਿੰਦਾ ਰਾਤ ਨੂੰ। ਮੇਰੇ ਬਹੁਤ ਸੁਪਨੇ ਆ, ਕਿਉਂਕਿ ਮੈਂ ਜਦੋਂ ਪ੍ਰਿੰਸੀਪਲ ਨਹੀਂ ਸੀਗਾ ਤਾਂ ਮੈਂ ਸੋਚਦਾ ਹੁੰਦਾ ਆਹ ਵੀ ਕੰਮ ਹੋਣੇ ਵਾਲਾ, ਆਹ ਵੀ ਕੰਮ ਹੋਣੇ ਵਾਲਾ। ਅੱਜ ਉਹ ਕੁਰਸੀ ਮਿਲ ਗਈ ਆ ਤਾਂ ਆਪਾਂ ਸੁਪਨੇ ਕਾਹਦੇ ਨਾ ਪੂਰੇ ਕਰੀਏ? ਹੋ ਸਕਦੇ ਕਿ ਨਹੀਂ ਹੋ ਸਕਦੇ? ਹੋ ਸਕਦੇ ਆ। ਕਿਉਂਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਆਪਾਂ ਸੁੱਤੇ ਪਏ ਲੈਂਦੇ ਆ, ਸੁਪਨੇ ਤਾਂ ਉਹ ਹੁੰਦੇ ਆ ਜਿਹੜੇ ਸਾਨੂੰ ਸੌਣ ਨਹੀਂ ਦਿੰਦੇ। ਸਾਰੀ ਸਾਰੀ ਰਾਤ ਮੈਂ ਇਸ ਆਈਟੀਆਈ ਲਈ ਜਾਗੂੰਗਾ, ਜਾਗ ਵੀ ਰਿਹਾ। ਤੁਹਾਡਾ ਮੈਨੂੰ ਸਹਿਯੋਗ ਚਾਹੀਦਾ। ਅਗਰ ਤੁਸੀਂ ਸਾਰੇ ਸਹਿਮਤ ਹੋ ਤਾਂ ਇੱਕ ਵਾਰੀ ਹੱਥ ਖੜੇ ਕਰਕੇ ਸਾਰੇ ਕਹੋ ਅਸੀਂ ਸਹਿਮਤ ਹਾਂ। ਜ਼ਬਰਦਸਤੀ ਹੱਥ ਕਿਸੇ ਨਹੀਂ ਖੜਾ ਕਰਨਾ। ਅਗਰ ਸਹਿਮਤ ਆ, ਸਮਾਈਲ ਕਰਕੇ ਇੱਕ ਵਾਰੀ ਤਾੜੀ ਮਾਰੋ ਆਪਣੇ ਲਈ, ਕਿਉਂਕਿ ਤੁਸੀਂ ਮੇਰੇ ਨਾਲ ਸਹਿਮਤ ਹੋ। ਸੋ ਮੈਂ ਜ਼ਿਆਦਾ ਹੋਰ ਗੱਲਾਂ ਨਹੀਂ ਕਰਨਾ ਚਾਹੁੰਦਾ, ਲਗਭਗ ਸਾਰੀ ਗੱਲਬਾਤ ਹੋ ਚੁੱਕੀ ਹੈ। ਜਿਹੜੇ ਸਟਾਫ ਮੈਂਬਰ ਨਹੀਂ ਆਏ, ਵੀਡੀਓ ਆਪਣੀ ਬਣਦੀ ਪਈ ਆ, ਉਹਨਾਂ ਦੇ ਲਈ ਉਹ ਮੈਸੇਜ ਲਾਵਾਂਗੇ। ਪੂਰੇ ਵਰਲਡ ਵਿੱਚ, ਪੂਰੇ ਵਰਲਡ ਕੀ, ਇਹ ਪਰਮਾਤਮਾ ਦੇਖ ਰਿਹਾ ਇਸ ਮੀਟਿੰਗ ਨੂੰ, ਉਹ ਆਪ ਸਹਿਯੋਗ ਕਰੇਗਾ ਸਾਡਾ। ਅਗਰ ਤੁਸੀਂ ਇੱਕ ਕਦਮ ਚੱਲੋਗੇ ਤਾਂ ਉਹ 10 ਕਦਮ ਤੁਹਾਡੇ ਨੂੰ ਆਉਂਦਾ, ਕਿਉਂਕਿ ਆਪਾਂ ਉਸ ਇੰਸਟੀਚਿਊਟ ਲਈ ਕੰਮ ਕਰਨਾ ਜਿਸ ਇੰਸਟੀਚਿਊਟ ਤੋਂ ਆਪਾਂ ਤਨਖਾਹ ਲੈਂਦੇ, ਸਾਨੂੰ ਪੈਸੇ ਮਿਲਦੇ। ਉਹ ਪੈਸੇ ਨੂੰ ਤੁਸੀਂ ਇਹ ਨਾ ਸਮਝੋ ਵੀ ਉਹ ਤੁਹਾਨੂੰ ਤਨਖਾਹ ਮਿਲਦੀ ਹੈ, ਉਹਨੂੰ ਤੁਸੀਂ ਸੇਵਾ ਸਮਝੋ ਵੀ ਸਰਕਾਰ ਤੁਹਾਡੀ ਸੇਵਾ ਕਰ ਰਹੀ ਹੈ। ਵੀ ਆਹ ਚੱਕੋ ਲੱਖ ਰੁਪਈਆ, 50,000 ਰੁਪਈਆ, ਜੋ ਵੀ ਆਪਾਂ ਨੂੰ ਮਿਲਦਾ, 15,000 ਰੁਪਈਆ, ਤਾਂ ਆਹ ਚੱਕੋ, ਸੇਵਾ ਕਰੋ। ਆਪਣਾ ਜਿਹੜਾ ਇੱਕ ਅਹੁਦਾ ਆ, ਚਲੋ ਪ੍ਰਿੰਸੀਪਲ ਦਾ ਅਹੁਦਾ, ਇੰਸਟ੍ਰਕਟਰ ਦਾ ਅਹੁਦਾ, ਜੀਆਈ, ਸੁਪਰਡੈਂਟ, ਸਾਰੇ ਅਹੁਦੇ ਜਿਹੜੇ ਆ, ਉਹਦੇ ਮੂਹਰੇ ਆਪਾਂ ਇੱਕ ਲਿਖਦੇ ਨਾ ਕਰਮਚਾਰੀ। ਕਰਮਚਾਰੀ ਦੀ ਕੀ ਡੈਫੀਨੇਸ਼ਨ ਕੀ ਹੁੰਦੀ? ਡੈਫੀਨੇਸ਼ਨ ਕਰਮਚਾਰੀ ਜਿਹੜਾ ਕੰਮ ਕਰਦਾ, ਕੰਮ ਕਰਨ ਵਾਲਾ ਕਰਮਚਾਰੀ। ਆਪਾਂ ਇੰਗਲਿਸ਼ ਵਿੱਚ ਕੀ ਕਹਿੰਦੇ ਉਹਨੂੰ? ਹਾਂਜੀ, EMPLOYEE.
EMPLOYEE।
Hindi ਚ ਕੀ ਕਹਿੰਦੇ ਆ?
ਕਰਮਚਾਰੀ।
ਕਰਮਚਾਰੀ। ਹੁਣ ਇੱਕ ਹੁੰਦਾ ਕੰਮ ਕਰਨ ਵਾਲਾ ਬੰਦਾ, ਆਪਾਂ ਗੁਰੂ ਘਰ ਦੀ ਗੱਲ ਕਰੀਏ, ਇੱਕ ਹੁੰਦਾ ਉੱਥੇ ਕੰਮ ਕਰਨ ਵਾਲਾ ਜਿਹੜਾ ਪੇਡ ਕੰਮ ਕਰਦਾ ਗੁਰਦੁਆਰੇ ਮੰਦਰਾਂ ਦੇ ਵਿੱਚ, ਇੱਕ ਉੱਥੇ ਫ੍ਰੀ ਕੰਮ ਕਰਦਾ ਸੇਵਾ। ਦੋਨਾਂ ਵਿੱਚੋਂ ਕਿਰਪਾ ਕਿਹਤੇ ਜ਼ਿਆਦਾ ਹੁੰਦੀ ਹੈ? ਸੇਵਾ ਕਰਨ ਵਾਲੇ ਹੁੰਦੀ ਹੈ। ਹੁਣ ਇੱਥੇ ਵੀ ਆਪਣੇ ਮੱਲ ਸਾਹਿਬ ਨੇ ਇੱਕ ਸੁਝਾਅ ਦਿੱਤਾ ਸੀ, ਕਹਿੰਦੇ ਜੀ ਆਪਣੇ ਕੋਲ ਸੇਵਾ ਸਫਾਈ ਵਾਲਾ ਹੈ ਨਹੀਂਗਾ, ਜੇ ਆਪਾਂ ਥੋੜ੍ਹੇ ਥੋੜ੍ਹੇ ਕਲੈਕਸ਼ਨ ਕਰਕੇ ਸੇਵਾ ਦੇ ਤੌਰ ਤੇ ਪੈਸੇ ਇਕੱਠੇ ਕਰ ਲਈਏ ਤਾਂ ਜਿਹੜਾ ਵੀ ਆਪਾਂ ਬਾਹਰੋਂ ਪੇਡ ਬੰਦਾ ਲੈ ਕੇ ਆਣਾ, ਉਹਨੂੰ ਆਪਾਂ ਥੋੜ੍ਹਾ ਬਹੁਤਾ ਉਹਨੂੰ ਮੁੱਲ ਦੇ ਦਈਏ ਤਾਂ ਆਪਣਾ ਕੰਮ ਹੋ ਜਾਣਾ। ਇਸ ਸੇਵਾ ਵਿੱਚ ਜਿਹਨੇ ਹਿੱਸਾ ਪਾਣਾ, ਉਹਦੀ ਮੈਂ ਪ੍ਰੈਕਟੀਕਲ ਗੱਲ ਕਰਨ ਲੱਗਾ ਹੁਣ ਤੁਹਾਨੂੰ, ਉਹਨੂੰ ਫਲ ਲੱਗਣਾ, ਉਹਨੂੰ ਭਾਗ ਲੱਗਣਾ। ਉੱਦਣ ਇੱਥੇ ਉਹ ਖੜਾ ਸੀ ਹੈਪੀ ਮਨੋਜ ਸਰ, ਤਾਂ ਹਾਲੇ ਮੱਲ ਨੇ ਕਿਹਾ ਹੀ ਆ, ਸ਼ਾਇਦ ਤੁਸੀਂ ਕੋਲੇ ਸੀ।
ਹਾਂਜੀ, ਹਾਂਜੀ, ਕੋਲੇ ਸੀ।
ਉਹ ਕਹਿੰਦਾ ਫੜੋ ਜੀ ਮੇਰੇ ਕੋਲ 200 ਰੁਪਈਆ। ਉਹਨੇ ਹਾਲੇ ਮੈਨੂੰ 200 ਰੁਪਈਆ ਫੜਾਇਆ ਨਹੀਂ, ਉਹਨੂੰ ਫੋਨ ਆ ਗਿਆ।
ਹਾਂਜੀ।
ਕਿਸੇ ਕੋਲੋਂ 9000 ਰੁਪਈਆ ਲੈਣਾ ਸੀ, ਕਹਿੰਦਾ ਪਤਾ ਨਹੀਂ ਕਿੰਨੇ ਸਾਲ ਤੋਂ ਰੁਕੇ ਸੀ, ਕਹਿੰਦਾ ਭਾਜੀ ਆਪਣੇ ਪੈਸੇ ਲੈ ਜਾਓ। ਪ੍ਰੈਕਟੀਕਲ ਗੱਲ ਹੈ।
ਸਮਝ
ਇਹ ਤੁਹਾਡੇ ਨਾਲ ਹੋਣੀਆਂ ਆ ਗੱਲਾਂ। ਇੱਕ ਵਾਰੀ ਜੇਬ ਨੂੰ ਹੱਥ ਪਾ ਕੇ ਦੇਖੋ ਸੇਵਾ ਲਈ, ਤੁਹਾਡੀ ਜੇਬ ਭਰ ਗਈ ਨਾ ਤਾਂ ਕਹਿ ਦਿਓ। ਤਨਖਾਹ ਆਪਾਂ ਨੂੰ ਬਹੁਤ ਮਿਲਦੀ ਆ। ਮੈਂ ਤਾਂ ਹਰ ਵੇਲੇ ਸੇਵਾ 'ਚ ਰਹਿੰਦਾ, ਗੁਰੂਦੁਆਰੇ ਵੀ ਸੇਵਾ ਹੀ ਆ। ਰਾਤੀ ਮੈਂ ਬੱਚੇ ਲੈ ਕੇ ਗਿਆ ਸੀ ਸਰ, ਇੱਕ ਮਿੰਟ ਇਹ ਧਿਆਨ ਨਾਲ ਬਣਾਇਓ ਕਲੋਜ਼ ਕਰਕੇ। ਰਾਤੀ ਮੈਂ ਯੱਕਾ ਚਲ ਗਿਆ ਬੱਚੇ ਲੈ ਕੇ, BR sports academy ਚਲਾਉਂਦਾ ਨਾ ਆਪਾਂ ਪਿੰਡ ਮਹਿੰਦੀਪੁਰ, ਪਿੰਡ ਬੱਚੇ। ਉੱਥੇ ਜਾ ਕੇ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਮੈਂ ਐਜ ਏ ਪ੍ਰਿੰਸੀਪਲ IT ਨਵਾਂ ਸ਼ਹਿਰ, ਮੇਰੇ 7-8 ਬੱਚੇ ਬੈਡਮਿੰਟਨ ਦੀ ਪ੍ਰੈਕਟਿਸ ਕਰਦੇ। ਉਹ ਇੰਨਾ ਖੁਸ਼ ਹੋਇਆ ਆਤੰਕਵਾਦੀ ਬੰਦਾ, ਤੁਸੀਂ ਦੇਖੋ YouTube ਤੇ ਵੀਡੀਓ ਪਾਈ ਆ ਮੈਂ। ਉੱਥੇ ਇੰਨਾ ਆਨੰਦ ਆਇਆ, ਉਹਨੂੰ ਤਾਂ ਆਣਾ ਹੀ ਸੀਗਾ, ਮੈਨੂੰ ਇੰਨਾ ਆਨੰਦ ਆਇਆ, ਇੱਦਾਂ ਲੱਗਦਾ ਮੈਂ ਬੈਕੁੰਠ ਵਿੱਚ ਘੁੰਮਦਾ। ਬੱਚਿਆਂ ਨੂੰ ਫ੍ਰੀ ਪੀਜੇ, ਫ੍ਰੀ ਬੱਚਿਆਂ ਨੂੰ ਠੰਡੇ, ਹੋਰ ਪਤਾ ਨਹੀਂ ਮੈਂ ਉਹ ਆਈਟਮਾਂ ਜਾਣਦਾ ਨਹੀਂ ਕਿਹੜੀਆਂ ਕਿਹੜੀਆਂ ਉਹਨੂੰ ਖਿਲਾਈਆਂ। ਬੱਚੇ ਇੰਨੇ ਖੁਸ਼ ਹੋਏ, ਬੱਚੇ ਕੋਲ 300-300 ਰੁਪਇਆ ਲੈ ਕੇ ਗਏ ਸੀ ਵੀ ਅਸੀਂ ਕਾਰਨੀਵਾਲ ਦੇਖਣ ਜਾਣਾ, ਪਰ ਪਰਮਾਤਮਾ ਨੇ ਚਾਹਿਆ ਕੁਛ ਹੋਰ ਸੀ, ਕਾਰਨੀਵਾਲ ਹਲੇ ਚੱਲਿਆ ਨਹੀਂ, ਅਸੀਂ ਉੱਥੇ ਚੱਲ ਗਏ ਯੱਕਾ 'ਚ। ਆਈਡੀਆ ਦਿਮਾਗ ਵਿੱਚ ਉਹ ਮਾਲਕ ਨੇ ਪਾਇਆ, ਚਲੋ ਉੱਥੇ ਚੱਲੀਏ। ਔਰ ਉਹਦਾ ਦੇਖੋ ਉਹਨੇ ਆਉਣਾ ਇੱਥੇ ਰਾਜਕੁਮਾਰ ਨੇ, ਰਾਜਕੁਮਾਰ ਵਾਲੀਆ, ਉਹ ਕਹਿੰਦਾ ਜੀ ਮੈਨੂੰ ਬੱਚੇ ਤੁਹਾਡੇ ਇਲੈਕਟ੍ਰੀਸ਼ੀਅਨ ਚਾਹੀਦੇ ਆ, ਮੈਨੂੰ ਤੁਹਾਡੇ ਬੱਚੇ ਹੋਸਟਲ ਜਿਹੜਾ ਆਪਾਂ ਹੋਸਪਿਟੈਲਿਟੀ ਦਾ ਕੋਰਸ ਕਰਦੇ ਆ, ਵੀ ਮੇਰੇ ਕੋਲ ਆ ਕੇ ਪਾਰਟ ਟਾਈਮ ਕੰਮ ਕਰਨ, ਮੈਂ ਆਊਂਗਾ, ਤੁਹਾਡੀ ਡਿਮਾਂਡ ਮੈਂ ਜਿਹੜੀ ਉਹ ਦੇਖ ਕੇ ਆਪਣੀ ਡਿਮਾਂਡ ਦੇ ਕੇ ਤੁਹਾਨੂੰ ਮੈਂ ਡਿਮਾਂਡ ਦੇ ਕੇ ਜਾਊਂਗਾ। ਉੱਥੇ ਜਿਹੜੇ ਬੱਚੇ ਕੰਮ ਕਰਦੇ ਉਹ ਕਿਆ ਬਾਤਾਂ, ਇੱਦਾਂ ਲੱਗਦਾ ਜਿੱਦਾਂ ਉਹ ਦੇਵਤੇ ਹੁੰਦੇ ਯੱਕਾ ਦੇ ਵਿੱਚ। ਸਾਡੀ ਅਪਾਇੰਟਮੈਂਟ ਤਾਂ ਹੋ ਗਈ, ਜਿਹੜੇ ਹੋਸਟਲ ਆਪਣੇ ਸੌਰੀ ਆਪਣੇ ਹੋਸਪਿਟੈਲਿਟੀ ਬੱਚੇ ਕੰਮ ਕਰਦੇ, ਫੂਡ ਪ੍ਰੋਡਕਸ਼ਨ ਵਾਲੇ ਜਾਂ ਬੈਵਰੇਜ, ਉਹ ਕਹਿੰਦੇ ਮੈਨੂੰ ਸਰਵਿਸ ਵਾਲੇ ਬੱਚੇ ਚਾਹੀਦੇ। ਉਹਨਾਂ ਦੇ ਸੁਭਾਅ ਇੰਨੇ ਵਧੀਆ, ਤੁਸੀਂ ਦੇਖਿਓ ਵੀਡੀਓ, ਉਹਦੇ ਵਿੱਚ ਮੈਂ ਪਾਇਆ ਹੋਇਆ ਸਾਰਾ ਕੁਛ। ਤਾਂ 2-4 ਕੰਪਨੀਆਂ ਹੋਰ ਹੋ ਗਈਆਂ, ਸਾਡੇ ਬੱਚੇ ਤਾਂ ਅਪਾਇੰਟ ਹੋ ਗਏ, ਕੰਮ ਨਿਬੜ ਗਿਆ। ਹਲੇ ਤਾਂ ਬਹੁਤ ਕੁਛ ਹੋਣਾ, ਹਲੇ ਤੁਹਾਡੇ ਸਾਹਮਣੇ ਆਣਾ, ਤੁਹਾਡੇ ਸਾਹਮਣੇ ਬੁੱਕੇ ਪਏ ਆ, ਘੁਮਾਇਓ ਜਰਾ ਉਧਰ ਨੂੰ, ਇਹ ਪਿਆਰ ਝਲਕਦਾ ਸਾਰਾ।
ਇਹ ਤਾਂ ਵਾਪਸ
ਇੱਦਾਂ ਦੇ ਬੁੱਕਿਆਂ ਢੇਰ ਲੱਗ ਜਾਣੇ, ਤੁਹਾਡੇ ਕੋਲ ਵੀ ਲੱਗਣੇ ਆ,
ਇਹ ਤਾਂ ਵਾਪਸ ਕੀਤੇ।
ਤੁਹਾਡੇ ਕੋਲ ਵੀ ਲੱਗਣੇ ਆ। ਇਹ ਕੋਈ ਮਾਣ ਵਾਲੀ ਗੱਲ ਨਹੀਂ ਹੈ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿ ਉਹ ਕਰਨ ਵਾਲਾ ਉਹੀ ਕਰਦਾ ਸਭ, ਮੈਂ ਨਹੀਂ ਕਰਦਾ, ਮੈਂ ਇੱਕ ਸੇਵਾਦਾਰ। ਜੇ ਮੈਂ ਸੇਵਾ ਸਮਝ ਕੇ ਕੰਮ ਕਰੂੰਗਾ ਨਾ, ਮੇਰੇ ਕੰਮ ਆਪੇ ਹੀ ਹੋਈ ਜਾਣੇ। ਸੋ ਮੈਂ ਬਹੁਤ ਬਹੁਤ ਧੰਨਵਾਦ ਤੁਹਾਡਾ। ਹੋ ਸਕਦਾ ਮੈਂ ਕੁਝ ਜ਼ਿਆਦਾ ਬੋਲ ਗਿਆ ਹੋਵਾਂ ਤੇ ਕਈ ਵਾਰੀ ਭਾਵੁਕ ਹੋ ਜਾਂਦਾ ਬੰਦਾ, ਕਿਉਂਕਿ ਜਦੋਂ ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀ ਹੈ, ਉਹ ਘਾਟ ਨਹੀਂ ਛੱਡਦਾ। ਜਿਹੜੀ ਤੁਸੀਂ ਚੀਜ਼ ਸੋਚੀ ਵੀ ਨਹੀਂ ਹੈ ਉਹ ਵੀ ਕਰ ਦਿੰਦਾ। ਇੱਕ ਵਾਰੀ ਚੱਲ ਕੇ ਦੇਖੋ। ਸੇਵਾ ਦੇ ਤੌਰ 'ਤੇ ਅਗਰ ਆਪਾਂ ਜੇ ਦਸੌਂਧ ਕੱਢਦੇ ਹਾਂ, ਮਹੀਨੇ ਬਾਅਦ ਆਪਾਂ 100 ਰੁਪਈਆ ਦੇ ਵੀ ਦਿੱਤਾ, ਤਾਂ ਉਹ 100 ਰੁਪਈਏ ਦਾ ਆਪਣੇ ਲਈ ਕੁਛ ਵੀ ਨਹੀਂ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਕ ਵਾਰੀ ਆਪਣੇ ਲਈ ਤਾੜੀ ਮਾਰੋ। ਜਿਹੜੀਆਂ ਸੰਗਤਾਂ ਨਹੀਂ ਆਏ, ਜਿਹੜੇ ਸੱਜਣ ਨਹੀਂ ਆਏ, ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਜਿਹੜੀਆਂ ਤੁਹਾਡੀਆਂ ਡਿਊਟੀਆਂ ਲੱਗੀਆਂ ਉੱਥੇ ਪੂਰੇ ਨਿਪੁੰਨ ਰਹੋ, ਉੱਥੇ ਪੂਰਾ ਪਹਿਰਾ ਦਿਓ, ਤਨਦੇਹੀ ਤੇ ਇਮਾਨਦਾਰੀ ਨਾਲ ਪਹਿਰਾ ਦੇ ਕੇ ਇਸ ITI ਨੂੰ ਆਪਾਂ ਇੱਕ ਮਾਡਲ ITI ਬਣਾਉਣਾ, ਤਾਂ ਕਿ ਪੂਰੇ ਵਰਲਡ ਵਿੱਚ ਇਹਦਾ ਨਾਂ ਹੋਵੇ, ਲੋਕ ਦੇਖਣ ਆਣੇ ਨੂੰ, ਔਰ ਹੈੱਡਕੁਆਟਰ ਵੀ ਖੁਦ ਚੱਲ ਕੇ ਸਾਡੇ ਕੋਲ ਆਵੇ ਵੀ ਨਵੇਂ ਸ਼ਹਿਰ ਦੀ ITI ਜਿਹੜੀ ਆ ਉਹ ਨੰਬਰ 1 ਕੰਮ ਕਰ ਰਹੀ ਹੈ। ਕਿਉਂਕਿ ਭਾਰਤ ਨੰਬਰ 1 ਜਗਤ ਗੁਰੂ ਆ, ਸਾਡੀ ITI ਵੀ ਆਪਾਂ ਉਸੇ ਲੈਵਲ ਤੇ ਲੈ ਕੇ ਆਉਣੀ ਹੈ। ਸੋ ਮੈਂ ਸਾਰਿਆਂ ਦਾ ਇੱਕ ਵਾਰ ਫੇਰ ਖੜੇ ਹੋ ਕੇ ਧੰਨਵਾਦ ਕਰਦਾ ਔਰ ਤੁਹਾਡਾ ਰਿਣੀ ਹਾਂ ਜਿਹਨੂੰ ਤੁਸੀਂ ਸਾਰਿਆਂ ਨੇ ਇਸ ਮੀਟਿੰਗ ਵਿੱਚ ਹਿੱਸਾ ਲਿਆ। ਸੋ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।